ਪੰਜਾਬ ਸਰਕਾਰ ਅਤੇ ਮੰਡੀ ਬੋਰਡ ਨੇ ਸ਼ੁਰੂ ਕੀਤੀ ਕਿਸਾਨਾਂ ਦੇ ਝੋਨੇ ਦੀ ਖਰੀਦ। ਪੂਰੇ ਪੰਜਾਬ ਵਿੱਚ 4000 ਤੋਂ ਵੱਧ ਸਥਾਪਿਤ ਮੰਡੀਆਂ ਵਿੱਚ ਇਹ ਖਰੀਦ 27 ਸਤੰਬਰ ਤੋਂ 30 ਨਵੰਬਰ ਤੱਕ ਜਾਰੀ ਰਹੇਗੀ। ਕੋਵਿਡ ਦੇ ਚੱਲਦੇ ਪੰਜਾਬ ਸਰਕਾਰ ਨੇ ਕਿਸਾਨਾਂ ਲਈ ਕੀਤੇ ਖਾਸ ਪ੍ਰਬੰਧ। ਮੰਡੀਆਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਸਾਫ਼ ਸਫਾਈ ਅਤੇ ਸੋਡੀਅਮ ਹਾਈਪੋਕਲੋਰਾਈਡ ਦਾ ਛਿੜਕਾਅ ਕੀਤਾ ਗਿਆ। ਥਾਂ-ਥਾਂ ਹੈਂਡ ਫ੍ਰੀ ਹੈਂਡ ਵਾਸ਼ ਟੰਕੀਆਂ, ਪੀਣ ਲਈ ਸਾਫ਼ ਪਾਣੀ ਅਤੇ ਸੈਨੀਟਾਈਜ਼ਰਸ ਦਾ ਪ੍ਰਬੰਧ ਕੀਤਾ ਗਿਆ ਹੈ। ਕਿਸਾਨ ਆੜ੍ਹਤੀਆਂ ਰਾਹੀਂ ਮਾਰਕੀਟ ਕਮੇਟੀ ਵੱਲੋਂ ਜਾਰੀ ਪਾਸ ਦਿਖਾ ਕੇ ਹੀ ਐਂਟਰੀ ਕਰ ਸਕਦੇ ਹਨ। ਇੱਕ ਪਾਸ ਇੱਕ ਟਰਾਲੀ ਲਈ ਸੀਮਿਤ ਰਹੇਗਾ। ਇੱਕ ਤੋਂ ਵੱਧ ਕੂਪਨਾਂ ਲਈ ਕਿਸਾਨ ਆੜ੍ਹਤੀਆਂ ਨਾਲ ਸੰਪਰਕ ਕਰ ਸਕਦੇ ਹਨ। ਅਤੇ ਕਿਸਾਨਾਂ ਲਈ ਜਾਰੀ ਹਦਾਇਤਾਂ ਅਨੁਸਾਰ ਵਾਰ-ਵਾਰ ਸਾਬਣ ਜਾਂ ਸੈਨੀਟਾਈਜ਼ਰ ਨਾਲ ਹੱਥ ਸਾਫ਼ ਕਰਨਾ, ਝੋਨੇ ਦੀ ਟਰਾਲੀ ਤੇ ਇੱਕ ਤੋਂ ਵੱਧ ਵਿਅਕਤੀ ਦਾ ਨਾ ਹੋਣਾ, ਝੋਨਾ ਸਾਫ਼ ਸੁਥਰਾ ਅਤੇ ਸੁੱਕਾ ਲੈ ਕੇ ਆਉਣਾ ਅਤੇ ਮੰਡੀ ਵਿੱਚ ਆਪਸੀ ਦੂਰੀ ਬਣਾ ਕੇ ਰੱਖਣਾ ਲਾਜ਼ਮੀ ਹੈ। ਕਿਸਾਨਾਂ ਦੀ ਖੁਸ਼ੀ ਦਾ ਹਰ ਹੀਲੇ ਮੁੱਲ ਪਾਉਣਾ, ਪੰਜਾਬ ਸਰਕਾਰ ਚੁੱਕੇਗੀ ਇੱਕ ਇੱਕ ਦਾਣਾ।